ਮਸ਼ਕਾਰ ਡੋਟ ਨ ਮੈਸ਼ਕਾਰ ਚਾਂਸੂਰਾ ਦਾ ਬੰਦੇ ਉਸ ਤੋਂ ਪੂਰਾ ਪੰਚਾਓ ਅੱਜ ਅਸੀਂ ਸ਼ੀਪਕ ਸਿੰਘ ਕਾਲਜ ਐਸ ਪੀ ਐਸ ਕਾਲਜ ਜੋ ਸਾਡੇ ਢੰਡਾ ਰੋਡ ਤੇ ਕੰਦਾ ਉੱਤੇ ਮੌਜੂਦ ਹੈ ਐ ਬੱਚਿਆਂ ਨੇ ਪ੍ਰੋਟੈਸਟ ਕੀਤਾ ਕਿ 19 9 ਨੂੰ ਜੋ ਰਿਜ਼ਲਟ ਕੱਢਿਆ ਗਿਆ ਸੀ ਉਹਦੇ ਵਿੱਚ ਬਹੁਤ ਸਾਰੇ ਬੱਚੇ ਪਾਸ ਕੀਤੇ ਗਏ ਸੀ ਪੰਜਾਬੀ ਯੂਨੀਵਰਸਿਟੀ ਨੇ ਦਿੱਨਾ ਲਾਈਕੀ ਸਾਹਮਣੇ ਆਈ ਹੋਰੋਂ ਜਦੋਂ ਦੁਬਾਰਾ ਰਿਜ਼ਲਟ ਕੱਢਿਆ ਗਿਆ ਤਾਂ ਉਹੀ ਬੱਚਿਆਂ ਨੂੰ ਕਈ ਕਈ ਬੱਚਿਆਂ ਨੂੰ ਫੇਲ ਕੀਤਾ ਗਿਆ ਬੱਚਿਆਂ ਨੇ ਰੋਸ ਜ਼ਾਹਰ ਕੀਤਾ ਤੇ ਪਹਿਲਾ ਜੋ ਰਿਜ਼ਲਟ ਕੱਢਿਆ ਗਿਆ ਸੀ 19 ਤਰੀਕ ਨੂੰ ਹੀ ਕੱਢਿਆ ਗਿਆ ਸੀ ਔਰ ਦੁਬਾਰਾ ਵੀ ਉਹੀ ਤਰ੍ਹਾਂ ਰਿਜ਼ਲਟ ਦੁਆਰਾ 19 ਤਰੀਕ ਨੂੰ ਰੈਪਲਾਈ ਦਿੱਤਾ ਗਿਆ ਜਿਸ ਦੇ ਵਿੱਚ ਬੱਚਿਆਂ ਨੂੰ ਫੇਲ ਕੀਤਾ ਗਿਆ ਜੋ ਬੱਚੇ ਪੱਲੇ ਰਿਜ਼ਲਟ ਵਿੱਚ ਪਾਸ ਆਏ ਸਨ ਉਹ ਬੱਚਿਆਂ ਨੂੰ ਦੁਆਰਾ ਫੇਲ ਕਿਉਂ ਕੀਤਾ ਗਿਆ ਇਸ ਦੀ ਜਾਂਚ ਹੋਣੀ ਜ਼ਰੂਰੀ ਹੈ ਉਹਨਾਂ ਨੇ ਕਿਹਾ ਕਿ ਪੰਜਾਬ ਯੂਨੀਵਰਸਿਟੀ ਪੈਸੇ ਇਕੱਠੇ ਕਰਨ ਦੇ ਲਾਲਚ ਵਿੱਚ ਲੱਗੀ ਹੋਈ ਹੈ ਔਰ ਉਹਨਾਂ ਨੇ ਜਾਣ ਬੁਝ ਕੇ ਬੱਚਿਆਂ ਨੂੰ ਪਹਿਲਾਂ ਪਾਸ ਕੀਤਾ ਗਿਆ ਔਰ ਉਸ ਤੋਂ ਬਾਅਦ ਫੇਲ ਕੀਤਾ ਗਿਆ ਇਸ ਦੀ ਜਿਹੜੀ ਜਾਂਚ ਵੱਡੇ ਪੱਧਰ ਤੇ ਹੋਣੀ ਬਹੁਤ ਜ਼ਰੂਰੀ ਹੈ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਆ ਯਾਰ ਤੇਰਾ ਰਿਜ਼ਲਟ ਆ ਗਿਆ ਹਾਂਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਗੁਰਜੀਤ ਕਾਲਜ ਕੀ ਕਰਨਾ ਕਿ ਅੱਜ ਤੁਸੀਂ ਇੱਥੇ ਧਰਨਾ ਦਿੱਤਾ ਸਰ ਇੱਥੇ ਜਿਹੜੀ ਸਫਲ ਕੱਟੀਆਂ ਜਾ ਰਹੀਆਂ ਨੇ ਮੇਰਾ ਰਿਜ਼ਲਟ ਹੈ ਸੋ ਪਹਿਲਾਂ ਜੋ ਆਏ ਸੀਗੇ ਉਹਦੇ ਵਿੱਚ ਵਧੀਆ ਰਿਜ਼ਲਟ ਆਇਆ ਸੀ ਇਸ ਵਾਰ ਮੇਰਾ ਰਿਜ਼ਲਟ ਸੇ ਦੋ ਸਫਲੀਆਂ ਕੱਢੀਆਂ ਗਈਆਂ ਇੱਕ ਮੇਜਰ ਸੇਖਮਾਈ ਨਾ ਪਹਿਲਾ ਜਿਹੜਾ ਸਪਲੀਮੈਂਟ ਸਪਲੀ ਕੱਢੀ ਗਈ ਸੀ ਉਹਦੇ ਵਿੱਚ ਤੁਸੀਂ ਪਾਸ ਸੀ ਹਾਂਜੀ ਤੇ ਹੁਣ ਵਾਲੀ ਸਪਲੀਮੈਂਟ ਚ ਫੇਲ ਹੋਏ ਹਾਂਜੀ ਫੇਲ ਕੱਟਿਆ ਕੀ ਕਾਰਨ ਹੋਇਆ ਇਸ ਦਾ ਕਿਉਂ ਕੀਤਾ ਗਿਆ ਨਹੀਂ ਤੁਸੀਂ ਪ੍ਰਸ਼ਾਸਨ ਤੋਂ ਕੀ ਜਾਣਦੇ ਤੁਸੀਂ ਕੀ ਜਾਣਦੇ ਪ੍ਰਸ਼ਾਸਨ ਤੋਂ ਸਰਕਾਰ ਤੋਂ ਕੀ ਜਾਣਦੇ ਆ ਜਿਉ ਸਾਡੀ ਸਪਲੀਆਂ ਜਿਹੜੀਆਂ ਕੱਢੀ ਗਈਆਂ ਨਜ਼ਾਇਜ਼ ਉਹ ਸਹੀ ਕਰ ਦੇ ਫੇਲ ਕੱਢੀ ਵਾ ਨਾਉਨ ਸਪਲੀ ਨਾ ਦੀ ਜਾਂਚ ਹੋਣੀ ਚਾਹੀਦੀ ਹੈ ਹਾਂਜੀ ਜਾਂਚ ਹੋਣੀ ਚਾਹੀਦੀ ਠੀਕ ਮਣੇ ਤੁਸੀਂ ਮਿਰਨਾ ਜਿੰਦੂ ਦੀ ਸੈਕਿੰਗ ਕਾ ਪੁੱਛ ਮੈਂ ਸਾਲ ਨੂੰ ਉੱਚੀ ਨੇ ਬੋਲੀ ਅਸੀਂ ਸਰ ਤੁਹਾਡਾ ਨਾਮ ਕੀ ਹੈ ਸਵਿੰਦਰ ਸਿੰਘ ਸੈਕਿੰਗ ਮੇਰਾ ਨਾਮ ਪਹਿਲਾ ਯੂਨੀਵਰਸਿਟੀ ਦਾ ਰਿਜ਼ਲਟ ਕੱਟ ਹੋਇਆ ਤੇ ਪਹਿਲਾਂ ਮੈਂ ਪਾਸ ਸੀ ਤੇ ਦੂਜੇ ਰਿਜ਼ਲਟ ਕੋ ਚੁੱਪ ਚਪੇ ਇੱਕ ਇਹਨੇ ਕੇਨੇ ਟਾਈਮ ਬਾਅਦ ਆਇਆ ਇਹ ਪਹਿਲਾ ਮੈਂ ਇਹ 26 ਤਰੀਕ ਨੂੰ ਕੀਤਾ ਸੀ 2:30 ਵਜੇ ਚੈੱਕ ਕੀਤਾ ਤੇ ਫੇਲ ਕਰਤਾ ਸੀ ਠੀਕ ਹੈ ਸਰ ਜੋ ਰਿਜ਼ਲਟ ਕੱਢਿਆ ਗਿਆ ਸੀ 19 ਤਰੀਕ ਨੂੰ ਉਸ ਨੂੰ ਦੁਬਾਰਾ ਜਦੋਂ ਰੈਲਾਈਜ਼ ਕੀਤਾ ਗਿਆ ਕੁਝ ਬੱਚੇ ਪਹਿਲਾਂ ਪਾਸ ਸੀ ਉਸ ਤੋਂ ਬਾਅਦ ਉਹਨਾਂ ਨੂੰ ਫੇਰ ਦੱਸਿਆ ਗਿਆ ਕੀ ਕਰਨਾ ਹਾਂਜੀ ਇਹ ਨਾ ਬੱਚਿਆਂ ਵੱਲੋਂ ਸਾਨੂੰ ਮੰਗ ਪੱਤਰ ਮਿਲ ਚੁੱਕਿਆ ਹੈ ਜਿਹੜਾ ਕਿ ਬੱਚਿਆਂ ਨੇ ਵਾਈਸ ਚਾਂਸਲਰ ਮਾਨਯੋਗ ਪੰਜਾਬ ਯੂਨੀਵਰਸਿਟੀ ਪਟਿਆਲਾ ਦੇ ਨਾਮ ਤੇ ਸਾਨੂੰ ਦਿੱਤਾ ਹੈ ਤੇ ਅਸੀਂ ਇਹ ਮੰਗ ਪੱਤਰ ਬੱਚਿਆਂ ਦਾ ਯੂਨੀਵਰਸਿਟੀ ਨੂੰ ਫਾਰਵਰਡ ਕਰਾਂਗੇ ਯੂਨੀਵਰਸਿਟੀ ਅਥਾਰਟੀ ਨਾਲ ਅਸੀਂ ਲਗਾਤਾਰ ਰਾਬਤਾ ਬਣਾਵਾਉਂਦੇ ਵੀ ਕੀ ਦਿੱਕਤ ਆ ਰਹੀ ਸੀ ਚੋਂ ਪਤਾ ਲੱਗਾ ਕਿ ਕਾਰਨ ਕੀ ਹੋਇਆ ਵੀ ਪਹਿਲਾਂ ਪਾਸ ਕਰਕੇ ਬਾਅਦ ਹਾਂਜੀ ਸਰ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਮੰਗ ਪੱਤਰ ਮਿਲ ਚੁੱਕੇ ਆ ਬੱਚਿਆਂ ਦਾ ਫਿਰ ਅਸੀਂ ਹੁਣ ਇਸ ਤੇ ਜਿਹੜੀ ਹੈਗੀ ਯੂਨੀਵਰਸਿਟੀ ਅਥਾਰਟੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ ਸਰ ਯੂਨੀਵਰਸਿਟੀ ਵਾਲਾ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਕੰਪਲੀਟ ਆਈ ਇਹ ਬੱਚਾ ਪ੍ਰਤੀ ਕਿ ਨਹੀਂ ਆਈ ਸੋਨੇ ਤਾਂ ਨਜ਼ਰਦੀ ਆਇਆ ਕਦੇ ਬੱਚਾ ਪ੍ਰਤ ਬੱਚਿਆਂ ਦੇ ਵਿੱਚ ਕਾਫੀ ਨਿਰਾਸ਼ਾ ਪਾਈ ਜਾ ਰਹੀ ਹੋਂਦੇ ਬਾਰੇ ਕੀ ਕਰਨਾ ਚਾਹੀਦਾ ਕੋਈ ਦਿੱਕਤ ਨਹੀਂ ਜੀ ਵਿਦਿਆਰਥੀ ਹੈਗੇ ਨੇ ਸਾਡੇ ਅਸੀਂ ਵਿਦਿਆਰਥੀਆਂ ਦੇ ਨਾਲ ਆ ਬਿਲਕੁਲ ਵਿਦਿਆਰਥੀਆਂ ਦੇ ਹੱਕ ਦੇ ਵਿੱਚ ਅਸੀਂ ਗੱਲ ਕਰਾਂਗੇ ਵਿਦਿਆਰਥੀ ਨੂੰ ਨਿਰਾਸ਼ ਹੋਣ ਦੀ ਕੋਈ ਲੋੜ ਨਹੀਂ ਮੈਂ ਕੀ ਨਾਮ ਆ ਤੁਹਾਡਾ ਮੇਰਾ ਨਾਮ ਸੁਖਬੀਰ ਆ ਜੀ ਪੰਜਾਬ ਸਟੂਡੈਂਟ ਯੂਨੀਅਨ ਦਾ ਜ਼ਿਲ੍ਹਾ ਪ੍ਰੈਸਕਰਰ ਆ ਕੀ ਕਰਨਾ ਅੱਜ ਤੁਸੀਂ ਇਕੱਠ ਕੀਤਾ ਤੇ ਅੱਜ ਅਸੀਂ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਯੂਨੀਵਰਸਿਟੀ ਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪ੍ਰਸ਼ਾਸਨ ਦੇ ਖਿਲਾਫ ਸਰਕਾਰੀ ਸ਼ਹੀਦ ਭਗਤ ਸਿੰਘ ਸਰਕਾਰੀ ਕਾਲਜ ਪ੍ਰਦਰਸ਼ਨ ਕੀਤਾ ਗਿਆ ਜਿਉਂਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਹੜੀ ਉਹ ਵਿਦਿਆਰਥੀਆਂ ਦੀ ਨਜਾਇਜ਼ ਸਬੜੀਆਂ ਕੱਢ ਰਹੀ ਆ ਇੱਕ ਹਫ਼ਤਾ ਪਹਿਲਾਂ ਜਿਹੜਾ ਰਿਜ਼ਲਟ ਆਇਆ ਸੀ ਉਹਦੇ 'ਚ ਬਹੁਤ ਸਾਰੇ ਵਿਦਿਆਰਥੀ ਪਾਸ ਸੀਗੇ ਜਦੋਂ ਦੁਬਾਰਾ ਉਹਨਾਂ ਰਿਜ਼ਲਟ ਨੂੰ ਰਿਵਾਈਜ਼ ਕੀਤਾ ਹੈਗਾ ਬਹੁਤ ਸਾਰੇ ਵਿਦਿਆਰਥੀਆਂ ਦੀਆਂ ਸਫਲੀਆਂ ਆਈਆਂ ਹੈਗੀਆਂ ਇਸੇ ਨੂੰ ਬਿਲਕੁਲ ਇਹ ਸਮਝਦੇ ਆ ਕਿ ਨਜਾਇਜ਼ ਕੱਢੀਆਂ ਗਈਆਂ ਸਫਲੀਆਂ ਨੇ ਜਿਹੜੇ ਵਿਦਿਆਰਥੀ 90 90% ਨੰਬਰ ਲੈ ਕੇ ਪਾਸ ਹੋਏ ਸੀਗੇ ਉਹਨਾਂ ਵਿਦਿਆਰਥੀਆਂ ਨੂੰ ਜਿਹੜਾ ਹੈਗਾ ਫੇਲ ਕਰਨਾ ਬਿਲਕੁਲ ਨਜਾਇਜ਼ ਆ ਸਾਡੇ ਸਾਰੇ ਵਿਦਿਆਰਥੀ ਪੜ੍ਹਨ ਲਿਖਣ ਵਾਲੇ ਵਿਦਿਆਰਥੀ ਆ ਇਹਨਾਂ ਦੇ ਉੱਪਰ ਜਿਹੜਾ ਹੈਗਾ ੱੱਕੇ ਦੇ ਨਾਲ ਨਜਾਇਜ਼ ਸਫਲੀਆਂ ਕੱਢ ਕੇ ਜਿਹੜਾ ਮੈਂਟਲ ਪ੍ਰੈਸ਼ਰ ਵੀ ਪਾਇਆ ਜਾ ਰਿਹਾ ਫਾਈਨੈਂਸ਼ੀਅਲ ਪ੍ਰੈਸ਼ਰ ਵੀ ਪਾਇਆ ਜਾ ਰਿਹਾ ਕਿਉਂਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਿਹੜੀ ਹੈਗੀ ਆ ਉਹ ਪੈਸੇ ਕੱਢੇ ਪੈਸੇ ਇਕੱਠੇ ਕਰਨ ਵਾਸਤੇ ਇਹ ਕਰਦੀ ਹੈਗੀ ਕੀ ਕਹਿਣਾ ਚਾਹੁੰਦੇ ਆ ਤੁਸੀਂ ਜਦੋਂ ਰ ਹਾਂਜੀ ਹਾਂਜੀ ਉਹਦੇ ਵਿੱਚ ਬੱਚੇ ਪਾਸ ਹੋਏ ਉਹਦੇ ਵਿੱਚ ਬਹੁਤ ਸਾਰੇ ਬੱਚੇ ਪਾਸ ਸੀਗੇ ਤੇ ਉਸ ਤੋਂ ਬਾਅਦ ਜਿਹੜਾ ਦੁਬਾਰਾ ਰਿਜ਼ਲਟ ਕੱਢਿਆ ਗਿਆ ਕਿਹੜੀ ਡੇਟ ਨੂੰ ਕੱਢਿਆ ਗਿਆ ਉਹ 19 ਤਰੀਕ ਤੋਂ ਬਾਅਦ 19 ਨੂੰ ਵੀ ਕੱਢੇਗਾ 20 ਨੂੰ ਵੀ ਕੱਢੇਗਾ ਬਹੁਤ ਸਾਰੇ ਵਿਦਿਆਰਥੀਆਂ ਦਾ ਰਿਜ਼ਲਟ ਜਿਹੜਾ ਹੈਗਾ ਉਹ ਚੇਂਜ ਕੀਤਾ ਗਿਆ ਚੇਂਜ ਰਿਜ਼ਲਟ 'ਚ ਬਹੁਤ ਸਾਰੇ ਵਿਦਿਆਰਥੀਆਂ ਦੇ ਨੰਬਰ ਵੀ ਘਟਾਏ ਗਏ ਜਾਂ ਗ੍ਰੇਡ ਵੀ ਘਟਾਏ ਗਏ ਤੇ ਉਹਨਾਂ ਨੂੰ ਫੇਲ ਵੀ ਕੀਤਾ ਗਿਆ ਤੁਸੀਂ ਪ੍ਰਿੰਸੀਪਲ ਸਾਹਿਬ ਨੂੰ ਮਿਲ ਲਏ ਉਹਨਾਂ ਨੇ ਕੀ ਕੋਈ ਸ਼ੁਰੂਆਤ ਹੋਇਆ ਉਹਨਾਂ ਨੇ ਵਿਸ਼ਵਾਸ ਅਸੀਂ ਪ੍ਰਿੰਸੀਪਲ ਸਾਹਿਬ ਨਾਲ ਸਰ ਨੂੰ ਮਿਲ ਕੇ ਵਾਈਸ ਚਾਂਸਲਰ ਜਿਹੜਾ ਹੈਗਾ ਪੰਜਾਬ ਯ ਇਹਨਾਂ ਦੀ ਜਾਂਚ ਕੀਤੀ ਜਾਵੇ ਕਿਉਂਕਿ ਜਿਹੜਾ ਪਹਿਲਾ ਰਿਜ਼ਲਟ ਆਇਆ ਸੀ ਜੇ ਯੂਨੀਵਰਸਿਟੀ ਕਹਿੰਦੀ ਕਿ ਉਹ ਠੀਕ ਨਹੀਂ ਸੀ ਫਿਰ ਜਿਹੜਾ ਦੁਬਾਰਾ ਰਿਜ਼ਲਟ ਆਇਆ ਜਿਸ ਵਿੱਚ ਬਹੁਤ ਸਾਰੇ ਵਿਦਿਆਰਥੀ ਫੇਲ ਕੀਤਾ ਗਿਆ ਸੀ ਇਹ ਕਿਵੇਂ ਮੰਨ ਲਏ ਕਿ ਉਹ ਵੀ ਠੀਕ ਹੈਗਾ ਕੀ ਮੰਗ ਹੈ ਤੁਹਾਡੀ ਸਾਡੀ ਮੰਗ ਹੈ ਕਿ ਇਹ ਜਿਹੜਾ ਜਿਹੜਾ ਇਹ ਦੁਬਾਰਾ ਰਿਜ਼ਲਟ ਕੱਢਿਆ ਗਿਆ ਇਹਦੀ ਜਾਂਚ ਕੀਤੀ ਜਾਵੇ ਸਹੀ ਹੈ ਕਿ ਗਲਤ ਹੈ ਸਾਨੂੰ ਮਤਲਬ ਸਾਨੂੰ ਵੀ ਪਤਾ ਹੋਣਾ ਚਾਹੀਦਾ ਕਿਉਂਕਿ ਬਹੁਤ ਸਾਰੇ ਵਿਦਿਆਰਥੀ ਜਿਹੜੇ ਪੜਨ ਦੇ ਖਰਾ ਸੀ ਉਹ ਹੀ ਫੇਲ ਕਰਦੇ ਹੈਗੇ ਅਸੀਂ ਇਸ ਰਿਜ਼ਲਟ ਨੂੰ ਸਹੀ ਕਿਵੇਂ ਮੰਨ ਲਈਏ ਇਸ ਟਾਈਮ ਜਿੰਨਾ ਤੁਸੀਂ ਮੰਗ ਪੱਤਰ ਦਿੱਤਾ ਉਹਨਾਂ ਦਾ ਨਾਮ ਕੀ ਹੈ ਤੇ ਉਹਨ ਉਹਨਾਂ ਨੂੰ ਮੰਗਤਾ ਕਰ ਦਿੱਤਾ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਬਹੁਤ ਜਲ ਜਿਹੜਾ ਹੈਗਾ ਉਹ ਮੰਗ ਪੱਤਰ ਜਿਹੜਾ ਇਹ ਕਿੰਨੇ ਟਾਈਮ ਤੋਂ ਸਰਵਿਸ ਕਰ ਰਹੇ ਇੱਥੇ ਇੱਥੇ ਇੱਕ ਟੋਕ ਟੋਕ 5 5 ਸਾਲ ਤੋਂ ਮੈਂ 5 ਸਾਲ ਹੋ ਗਏ ਇੱਥੇ ਪੜ੍ਹਦੇ ਪੰਜ ਸਾਲ ਤੋਂ ਪਲੱਸ ਇੱਥੇ ਪੜਾ ਰਹੇ ਨੇ ਠੀਕ ਹੈ ਅੱਗੇ ਤੋਂ ਵੀ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਸਾਹਮਣੇ ਆਈ ਹੈ ਇਹ ਦੇਖੋ ਪਹਿਲਾਂ ਸਫਲੀਆਂ ਤਾਂ ਆਉਂਦੀਆਂ ਸੀ ਵਿਦਿਆਰਥੀਆਂ ਦਾ ਪਰ ਇਹ ਪਹਿਲੀ ਵਾਰ ਹੋਇਆ ਕਿ ਰਿਜ਼ਲਟ ਜਿਹੜਾ ਹੈਗਾ ਉਹ ਇਸ ਤਰ੍ਹਾਂ ਰਿਵਾਈਜ਼ ਕਰਕੇ ਜਿਹੜਾ ਹੈਗਾ ਉਹ ਮਤਲਬ ਪਾਸ ਕਿਤੇ ਬਜਾਤਰ ਫੇਲ ਕਿਤੇ ਆਇਆ ਹੁਣ ਤੁਹਾਨੂੰ ਕੀ ਵਿਸ਼ਵਾਸ ਹੋਏਗਾ ਸਰ ਸਾਨੂੰ ਇਹ ਪ੍ਰਿੰਸੀਪਲ ਜਿਹੜਾ ਹੈਗਾ ਉਹ ਵਾਈਸ ਪ੍ਰਿੰਸ ਵਾਈਸ ਚਾਂਸਲਰ ਤੱਕ ਡੈਗਰ ਆਈਪੀ ਚੰਗੀ ਤੁਹਾਡਾ ਮੰਗ ਪੱਤਰ ਕੋਈ ਟਾਈਮ ਦਿੱਤਾ ਉਹਨਾਂ ਨੇ ਤੁਹਾਨੂੰ ਸਾਨੂੰ ਉਹ ਕਹਿੰਦੇ ਕਿ 5 ਤੋਂ 7 ਦਿਨ ਤੱਕ ਅਸੀਂ ਇਹ ਮਤਲਬ ਜਿਹੜਾ ਜਿਹੜਾ ਫੈਸਲੇ ਦੀ ਉਡੀਕ ਕਰਾਂਗੇ ਕਿ ਪੰਜਾਬ ਫਿਸ਼ਟ ਦੇ ਕੀ ਰਿਸਪਾਂਸ ਦੇਦੀ ਹੈਗੀ ਤੁਹਾਡੀ ਅਗਲੀ ਕੀ ਰਣਨੀਤੀ ਹੋਊਗੀ ਜੇ ਤੁਹਾਡੀ ਪ੍ਰਜਾਣ ਨਹੀਂ ਸੁਣਦਾ ਦੇਖੋ ਪੂਰੇ ਪੰਜਾਬ ਦੇ ਕਾਰਕ ਉਹ ਕਿ ਅਸੀਂ ਇਹ ਮੰਨਦੇ ਆ ਕਿ ਜਿਹੜੀ ਸੈਂਟਰ ਗਵਰਨਮੈਂਟ ਨੇ ਨਵੀਂ ਸਿੱਖਿਆ ਨੀਤੀ ਲਾਗੂ ਕੀਤੀ ਆ ਉਸ ਪਾਲਿਸੀ ਤਹ ਤੀ ਸਾਰਾ ਕੁਝ ਹੋ ਰਿਹਾ ਹੈਗਾ ਕਿਉਂਕਿ ਉਹ ਬਿਨਾ ਸਿਰ ਪੈਰ ਦੀ ਪਾਲਿਸੀ ਔਰ ਅਣ ਅਨ ਡੈਮੋਕਰੇਟਿਕ ਤਰੀਕੇ ਨਾਲ ਲਾਗੂ ਵੀ ਕੀਤੀ ਗਈ ਹੈ ਪਾਸ ਵੀ ਕੀਤੀ ਗਈ ਹੈ ਬਣਾਈ ਵੀ ਉਸ ਤਰੀਕੇ ਨਾਲ ਗਈ ਹੈ ਕਿਸੇ ਵਿਦਿਆਰਥੀ ਨੂੰ ਪੁੱਛਿਆ ਗਿਆ ਤੇ ਆਪਾਂ ਨੂੰ ਪੁੱਛਿਆ ਗਿਆ ਠੀਕ ਹੈ ਉਸ ਪਾਲਿਸੀ ਨੂੰ ਲਾਗੂ ਕਰਨ ਲਈ ਜਿੰਨੇ ਅਧਿਆਪਕ ਚਾਹੀਦੇ ਸੀ ਜਿੰਨਾ ਪ੍ਰਸ਼ਾਸਨ ਚਾਹੀਦਾ ਸੀਗਾ ਉਹਨਾਂ ਜਿਹੜਾ ਹੈਗਾ ਉਹ ਕਿਸੇ ਵੀ ਮਤਲਬ ਕਾਲਜ ਜਾਏ ਕਿਸੇ ਵੀ ਯੂਨੀਵਰਸਿਟੀ ਕੋਲ ਹੈ ਨਹੀਂਗਾ ਔਰ ਉਸ ਪਾਲਿਸੀ ਦਾ ਤੇ ਜਿੰਨਾ ਮਤਲਬ ਦੁਬਾਰਾ ਜਿਹੜਾ ਹੈਗਾ ਉਹ ਮਤਲਬ ਜੋ ਜੋ ਵੀ ਕੀਤਾ ਗਿਆ ਦੁਬਾਰਾ ਸਿਸਟਮ ਲੈ ਕੇ ਆਂਦਾ ਗਿਆ ਉਹ ਸਿਸਟਮ ਨੂੰ ਚਲਾਉਣ ਵਾਸਤੇ ਪੂਰਾ ਪ੍ਰਸ਼ਾਸਨ ਨਹੀਂ ਹੈ ਫਸਟ ਇਅਰ ਦੇ ਜਿਹੜਾ ਹੈਗਾ ਉਹ ਨਵੇਂ-ਨਵੇਂ ਸਬਜੈਕਟ ਲੈ ਕੇ ਆਂਦੇ ਹੈ ਜਾਂ ਜਿਨ੍ਹਾਂ ਦੇ ਨਾ ਅਧਿਆਪਕਾਂ ਨਾ ਕਿਤਾਬਾਂ ਉਹਦੇ ਕਰਕੇ ਜਿਹੜਾ ਹੈਗਾ ਵਿਦਿਆਰਥੀਆਂ ਦੇ ਉੱਪਰ ਜਿਹੜਾ ਹੈਗਾ ਬੋਝ ਪੈ ਰਿਹਾ ਹੈਗਾ ਤੇ ਸਪੜੀਆਂ ਬਹੁਤ ਸਾਰੀਆਂ ਸਪੜੀਆਂ ਦਾ ਉਹਨਾਂ ਦਾ ਕਾਰਨ ਇਹ ਵੀ ਹੈਗਾ ਕਿ ਕਿਤਾਬਾਂ ਨਹੀਂ ਹੈਗੀਆਂ ਤੇ ਜਿਹੜੀਆਂ ਸਪੜੀਆਂ ਆਈਆਂ ਨੇ ਉਹਦਾ ਕਾਰਨ ਇਹ ਹੈ ਕਿ ਜਾਣਬੁੱਝ ਕੇ ਸਪੜੀਆਂ ਕੱਢੀਆਂ ਜਾ ਰਹੀਆਂ ਨੇ ਠੀਕ ਹੈ ਅਸੀਂ ਇਹਨੂੰ ਇਹ ਪਾਉਂਦੇ ਆ ਕਿ ਪੈਸਾ ਇਕੱਠਾ ਕਰਨ ਵਾਸਤੇ ਕੱਢੇ